ਹਿੰਮਤ ਦਾ ਜ਼ੋਰ, ਸਿਦਕ ਦੀ ਤਾਕਤ, ਮੁਸੀਬਤਾਂ ਨੂੰ ਝੁਕਾਵੇ, ਨਾ ਡਰੇ ਦਿਨ ਰਾਤ। ਧੀ ਦੇ ਦਿਲ ਵਿੱਚ ਜਗਦੀ ਅੱਗ ਸੱਚ ਦੀ, ਹਰ ਰੁਕਾਵਟ ਨੂੰ ਚੀਰੇ, ਪਾਵੇ ਜਿੱਤ ਦੀ ਬਾਤ। Punjabi Tribune ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸ਼ਮੀਲਾ ਖਾਨ। ਅੱਜ ਅਸੀਂ ਤੁਹਾਨੂੰ ਦੱਸਾਂਗੇ ਇੱਕ ਅਜਿਹੀ ਧੀ ਬਾਰੇ ਜਿਸ ਦੀ ਹਿੰਮਤ ਅਤੇ ਸਿਦਕ ਨੇ ਮੁਸੀਬਤਾਂ ਨੂੰ ਵੀ ਮਾਤ ਪਾ ਦਿੱਤੀ ਹੈ, ਮੁਸੀਬਤਾਂ ਨੂੰ ਵੀ ਝੁਕਣ ਦੇ ਲਈ ਮਜਬੂਰ ਕਰ ਦਿੱਤਾ ਹੈ। ਇਹ ਹੈ ਪੂਜਾ ਰਾਣੀ, ਬਰਨਾਲਾ ਦੀਆਂ ਝੁੱਗੀਆਂ ਦੀ ਇੱਕ ਹੋਣਹਾਰ ਮੁੱਕੇਬਾਜ਼, ਜਿਸ ਦੀ ਕਹਾਣੀ ਦਿਲ ਨੂੰ ਛੂ ਜਾਂਦੀ ਹੈ। ਇਹ ਰਿਪੋਰਟ ਹੈ Punjabi Tribune ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ। ਬਰਨਾਲਾ 'ਚ 3 ਦਿਨਾਂ ਤੋਂ ਮੀਂਹ ਨੇ ਕਹਿਰ ਮਚਾਇਆ ਹੋਇਆ ਹੈ। ਝੁੱਗੀਆਂ ਦੇ ਵਿੱਚ ਪਾਣੀ ਹੀ ਪਾਣੀ ਹੈ, ਚੁੱਲ੍ਹੇ ਬੁਝ ਗਏ ਨੇ, ਘਰ ਦਾ ਸਮਾਨ ਰੁੜ ਗਿਆ ਹੈ, ਪਰ ਪੂਜਾ ਰਾਣੀ ਦਾ ਹੌਸਲਾ ਨਹੀਂ ਡੋਲਿਆ। ਪਾਣੀ ਦੇ ਵਿੱਚ ਖੜ ਕੇ ਦਰਖਤ ਤੇ ਲਟਕਦੇ ਪੰਚਿੰਗ ਬੈਗ ਨੂੰ ਮੁੱਕੇ ਮਾਰਦੀ ਪੂਜਾ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਜਜ਼ਬੇ ਅੱਗੇ ਮੁਸੀਬਤਾਂ ਹਾਰ ਜਾਂਦੀਆਂ ਨੇ। ਪੂਜਾ ਦੇ ਕੋਲ 25 ਮੈਡਲ ਨੇ, ਜਿਨ੍ਹਾਂ ਦੇ ਵਿੱਚ ਸਾਲ 2023 ਦੇ ਵਿੱਚ ਰਾਂਚੀ ਦੇ ਵਿੱਚ ਜਿੱਤਿਆ ਗੋਲਡ ਅਤੇ 2025 ਦੇ ਵਿੱਚ ਰਾਏਪੁਰ ਦੇ ਵਿੱਚ ਜਿੱਤਿਆ ਸਿਲਵਰ ਮੈਡਲ ਸ਼ਾਮਲ ਹੈ। ਪਰ ਇਹ ਸਫ਼ਰ ਜਿੰਨਾ ਲੱਗ ਰਿਹਾ ਹੈ, ਓਨਾ ਸੁਖਾਲਾ ਨਹੀਂ ਸੀ। 3 ਦਿਨਾਂ ਦੇ ਮੀਂਹ ਨੇ ਝੁੱਗੀਆਂ ਦਾ ਸਭ ਕੁਝ ਤਬਾਹ ਕਰ ਦਿੱਤਾ ਹੈ। ਪੂਜਾ ਨੇ Punjabi Tribune ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸਨੇ 7 ਜ਼ਹਿਰੀਲੇ ਸੱਪ ਮਾਰੇ ਨੇ। ਮੀਂਹ ਦੇ ਪਾਣੀ ਦੇ ਵਿੱਚ ਕਈ ਤਰ੍ਹਾਂ ਦੇ ਕੀੜੇ ਮਕੌੜੇ ਜ਼ਿੰਦਗੀ ਲਈ ਗੰਭੀਰ ਖਤਰਾ ਬਣੇ ਹੋਏ ਨੇ, ਪਰ ਇਸ ਸਭ ਦੇ ਬਾਵਜੂਦ ਪੂਜਾ ਨੇ ਗੋਡੇ-ਗੋਡੇ ਪਾਣੀ ਦੇ ਵਿੱਚ ਵੀ ਆਪਣੀ ਪ੍ਰੈਕਟਿਸ ਨਹੀਂ ਛੱਡੀ। ਪੂਜਾ ਦੀ ਮਾਂ ਰਾਣੀ ਕੌਰ ਨੇ ਦੱਸਿਆ ਕਿ ਕਈ ਵਾਰ ਅਜਿਹੇ ਹਾਲਾਤ ਸੀ ਕਿ ਘਰ ਦੇ ਵਿੱਚ ਸਿਰਫ ਇੱਕ ਵਕਤ ਦੀ ਰੋਟੀ ਬਣਦੀ ਹੈ, ਪਰ ਪੂਜਾ ਤੇ ਝੁੱਗੀਆਂ ਦੇ ਵਿੱਚ ਰਹਿੰਦੇ ਕਈ ਹੋਰ ਬੱਚੇ ਜਿਵੇਂ ਜੋਹਨ, ਸ਼ਾਲੂ ਅਤੇ ਵਰਖਾ ਮੁਸੀਬਤਾਂ ਵਿੱਚ ਵੀ ਸੁਪਨੇ ਸਜਾਉਣੇ ਜਾਣਦੇ ਨੇ। ਜੋਹਨ, ਜਿਸ ਨੂੰ ਪੰਜਾਬੀ ਯੂਨੀਵਰਸਿਟੀ ਦੇ ਯੂਥ ਫੈਸਟੀਵਲ ਦੇ ਵਿੱਚ ਗੋਲਡ ਮੈਡਲ ਮਿਲਿਆ। ਸ਼ਾਲੂ ਸੰਗੀਤ ਦੇ ਵਿੱਚ ਮੁਹਾਰਤ ਰੱਖਦੀ ਹੈ ਅਤੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਸੰਗੀਤ ਦੀ ਪੜ੍ਹਾਈ ਵੀ ਕਰ ਰਹੀ ਹੈ। ਵਰਖਾ ਵੀ ਸੰਗੀਤ ਦੇ ਵਿੱਚ ਆਪਣਾ ਨਾਂ ਬਣਾ ਰਹੀ ਹੈ। ਇਹ ਸਾਰੇ ਬੱਚੇ ਝੁੱਗੀਆਂ ਦੇ ਵਿੱਚ ਜ਼ਮੀਨ ਤੇ ਰਹਿ ਕੇ ਆਸਮਾਨ ਤੱਕ ਉਡਾਰੀ ਭਰਨ ਦਾ ਸੁਪਨਾ ਦੇਖਦੇ ਨੇ। ਪੂਜਾ ਰਾਣੀ ਤੇ ਹੋਰਨਾਂ ਬੱਚਿਆਂ ਦੇ ਲਈ ਇਹ ਮੀਂਹ ਕਿਸੇ ਪ੍ਰੀਖਿਆ ਤੋਂ ਘੱਟ ਨਹੀਂ ਹੈ।
ਸਾਨੂੰ ਇਹਨਾਂ ਬੱਚਿਆਂ ਤੋਂ ਸਬਕ ਮਿਲਦਾ ਹੈ ਕਿ ਹੌਸਲੇ ਤੇ ਸਿਦਕ ਦੇ ਅੱਗੇ ਕੋਈ ਵੀ ਮੁਸੀਬਤ ਵੱਡੀ ਨਹੀਂ ਹੈ। ਅਦਾਰਾ Punjabi Tribune ਵੀ ਅਜਿਹੇ ਦ੍ਰਿੜ ਇਰਾਦੇ ਵਾਲੇ ਬੱਚਿਆਂ ਨੂੰ ਸਲਾਮ ਕਰਦਾ ਹੈ। ਸ਼੍ਰੀ ਗੁਰੂ ਨਾਨਕ ਸਲਮ ਸੇਵਾ ਮਿਸ਼ਨ ਨੇ ਇਹਨਾਂ ਬੱਚਿਆਂ ਦੀ ਬਾਂਹ ਫੜੀ ਹੈ। ਮਿਸ਼ਨ ਦੇ ਮੁੱਖ ਸੇਵਾਦਾਰ ਪਾਨ ਸਿੰਘ ਜੱਸੀ ਅਤੇ ਤੇਜਿੰਦਰ ਸਿੰਘ ਦਾ ਟੀਚਾ ਅਜਿਹੇ ਹੋਣਹਾਰ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਰੋਜ਼ਗਾਰ ਤੇ ਪਾਉਣਾ ਹੈ। ਪਰ ਸਵਾਲ ਇਹ ਹੈ ਕਿ ਅਜਿਹੇ ਬੱਚਿਆਂ ਨੂੰ ਤਰਾਸ਼ਣ ਦੇ ਲਈ ਆਮ ਲੋਕ ਅੱਗੇ ਆ ਰਹੇ ਨੇ, ਪਰ ਸਮੇਂ ਦੀਆਂ ਸਰਕਾਰਾਂ ਕੀ ਕਰ ਰਹੀਆਂ ਨੇ?